Punjabi Ekta ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਮਜੀਠੀਆ ਨੂੰ ਅੱਜ ਮੋਹਾਲੀ ਕੋਰਟ 'ਚ ਕੀਤਾ ਜਾਵੇਗਾ ਪੇਸ਼। ਅਦਾਲਤ ਵੱਲੋਂ ਸੁਣਾਇਆ ਜਾ ਸਕਦਾ ਕੋਈ ਵੱਡਾ ਫੈਸਲਾ। ਪੰਜਾਬ ਦੇ ਲੋਕਾਂ ਨੂੰ ਸੀਐਮ Bhagwant Mann ਨੇ ਦਿੱਤਾ ਵੱਡਾ ਤੋਹਫ਼ਾ, ਸੁਣਾਈ ਖੁਸ਼ਖਬਰੀ। ਪੰਜਾਬ ਆਉਣਗੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਸੂਬੇ ਨੂੰ ਦੇਣਗੇ ਵੱਡਾ ਤੋਹਫ਼ਾ। ਸ਼੍ਰੀ ਦਰਬਾਰ ਸਾਹਿਬ ਨੂੰ ਧਮਕੀਆਂ ਦੇਣ ਵਾਲਿਆਂ ਤੇ ਅੰਮ੍ਰਿਤਸਰ ਪੁਲਿਸ ਦਾ ਵੱਡਾ ਐਕਸ਼ਨ, ਇੱਕ ਗ੍ਰਿਫਤਾਰ ਤੇ ਦੋ ਐਫਆਈਆਰਾਂ ਕੀਤੀਆਂ ਦਰਜ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਨੇ ਸੁਖਬੀਰ ਸਿੰਘ ਬਾਦਲ ਨੂੰ ਭੇਜਿਆ ਆਪਣਾ ਅਸਤੀਫਾ, ਛੱਡੀ ਪਾਰਟੀ। Bhagwant Mann ਸਰਕਾਰ ਵੱਲੋਂ ਪੰਜਾਬ ਦੇ ਲੋਕਾਂ ਨੂੰ ਵੱਡਾ ਝਟਕਾ, ਪ੍ਰਾਪਰਟੀ ਟੈਕਸ 'ਚ ਕੀਤਾ 5% ਦਾ ਵਾਧਾ। ਪੰਜਾਬ 'ਚ ਮੀਂਹ ਨੂੰ ਲੈ ਕੇ ਜਾਰੀ ਹੋਇਆ ਅਲਰਟ, 21 ਤੋਂ 23 ਜੁਲਾਈ ਤੱਕ ਭਾਰੀ ਮੀਂਹ ਦੀ ਚੇਤਾਵਨੀ। ਆਪ ਵਿਧਾਇਕ ਅਮਨਦੀਪ ਸਿੰਘ ਗੋਲਡੀ ਮੁਸਾਫਿਰ ਨੇ ਅਸਤੀਫੇ ਦੀ ਕੀਤੀ ਪੇਸ਼ਕਸ਼, ਸੁਨੀਲ ਜਾਖੜ ਦੇ ਇਲਜ਼ਾਮਾਂ ਮਗਰੋਂ ਕੀਤਾ ਐਲਾਨ। ਪੰਜਾਬ ਦੇ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਨੇ ਲੈਂਡ ਪੂਲਿੰਗ ਨੀਤੀ ਬਾਰੇ ਕੀਤੇ ਵੱਡੇ ਖੁਲਾਸੇ, ਕਿਹਾ ਸਰਕਾਰ ਨੇ ਗੈਰ ਕਾਨੂੰਨੀ ਕਲੋਨੀਆਂ ਰੋਕਣ ਲਈ ਚੁੱਕਿਆ ਕਦਮ। ਪੰਜਾਬ ਦੇ ਇਹਨਾਂ ਪਿੰਡਾਂ ਲਈ ਆਈ ਚੰਗੀ ਖਬਰ, ਸਰਕਾਰ ਨੇ ਕੀਤਾ ਵੱਡਾ ਐਲਾਨ। ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਵਿੱਚ ਗ੍ਰਿਫਤਾਰ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਬਿਕਰਮ ਮਜੀਠੀਆ ਨੂੰ ਅੱਜ ਵਿਜੀਲੈਂਸ ਵੱਲੋਂ ਮੋਹਾਲੀ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ। ਦੱਸ ਦਈਏ ਕਿ 19 ਜੁਲਾਈ ਯਾਨੀ ਅੱਜ ਬਿਕਰਮ ਮਜੀਠੀਆ ਦੀ ਨਿਆਂਇਕ ਹਿਰਾਸਤ ਦਾ ਆਖਰੀ ਦਿਨ ਹੈ। ਉਹਨਾਂ ਨੂੰ 6 ਜੁਲਾਈ ਨੂੰ ਮੋਹਾਲੀ ਕੋਰਟ ਵਿੱਚ ਪੇਸ਼ ਕੀਤਾ ਗਿਆ ਸੀ, ਜਿੱਥੇ ਅਦਾਲਤ ਨੇ ਉਹਨਾਂ ਨੂੰ 14 ਦਿਨ ਲਈ ਨਿਆਂਇਕ ਹਿਰਾਸਤ ਵਿੱਚ ਭੇਜਿਆ ਸੀ। ਇੱਥੇ ਇਹ ਵੀ ਦੱਸ ਦਈਏ ਕਿ ਬੀਤੇ ਦਿਨੀ ਬਿਕਰਮ ਮਜੀਠੀਆ ਵੱਲੋਂ ਜੇਲ੍ਹ ਵਿੱਚ ਆਪਣੀ ਬੈਰਕ ਬਦਲਣ ਲਈ ਪਾਈ ਗਈ ਪਟੀਸ਼ਨ ਤੇ ਸੁਣਵਾਈ ਹੋਈ ਸੀ, ਪਰ ਸਰਕਾਰ ਨੇ ਕੋਈ ਜਵਾਬ ਦਾਇਰ ਨਹੀਂ ਕੀਤਾ ਸੀ। ਹੁਣ ਇਸ ਮਾਮਲੇ ਦੀ ਅਗਲੀ ਸੁਣਵਾਈ 22 ਜੁਲਾਈ ਨੂੰ ਹੋਵੇਗੀ। ਉਹਨਾਂ ਦੀ ਜ਼ਮਾਨਤ ਪਟੀਸ਼ਨ ਵੀ ਉਸੇ ਦਿਨ ਵਿਚਾਰ ਅਧੀਨ ਹੈ। ਇਸ ਤੋਂ ਪਹਿਲਾਂ ਅੱਜ ਬਿਕਰਮ ਮਜੀਠੀਆ ਨੂੰ ਮੋਹਾਲੀ ਕੋਰਟ ਵਿੱਚ ਪੇਸ਼ ਕੀਤਾ ਜਾਵੇਗਾ, ਜਿੱਥੇ ਅਦਾਲਤ ਵੱਲੋਂ ਬਿਕਰਮ ਮਜੀਠੀਆ ਬਾਰੇ ਕੋਈ ਵੱਡਾ ਫੈਸਲਾ ਸੁਣਾਇਆ ਜਾ ਸਕਦਾ ਹੈ। ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਅਮਰਗੜ੍ਹ ਅਤੇ ਅਹਿਮਦਗੜ੍ਹ ਸਬ ਡਿਵੀਜ਼ਨਾਂ ਵਿਖੇ ਨਵੇਂ ਬਣੇ ਤਹਿਸੀਲ ਕੰਪਲੈਕਸ ਲੋਕਾਂ ਨੂੰ ਸਮਰਪਿਤ ਕਰਕੇ ਮਲੇਰਕੋਟਲਾ ਜ਼ਿਲ੍ਹੇ ਦੇ ਵਾਸੀਆਂ ਨੂੰ 13 ਕਰੋੜ ਰੁਪਏ ਤੋਂ ਵੱਧ ਦਾ ਤੋਹਫ਼ਾ ਦਿੱਤਾ ਹੈ। ਉਹਨਾਂ ਕਿਹਾ ਕਿ ਤਿੰਨ ਮੰਜ਼ਲੀ ਤਹਿਸੀਲ ਕੰਪਲੈਕਸ ਵਿੱਚ ਐਸਡੀਐਮ, ਕੋਰਟ ਰੂਮ, ਤਹਿਸੀਲਦਾਰ, ਨਾਇਬ ਤਹਿਸੀਲਦਾਰ, ਪਟਵਾਰਖਾਨਾ, ਸਟਾਫ ਰੂਮ, ਰਜਿਸਟ੍ਰੇਸ਼ਨ ਕਾਊਂਟਰ ਅਤੇ ਹੋਰ ਵਿਭਾਗਾਂ ਦੇ ਦਫ਼ਤਰ ਸਥਾਪਿਤ ਹਨ। ਮੁੱਖ ਮੰਤਰੀ ਨੇ ਕਿਹਾ ਕਿ ਹਜ਼ਾਰਾਂ ਲੋਕ ਹਰ ਰੋਜ਼ ਆਪਣੇ ਕੰਮਕਾਜ ਲਈ ਇਹਨਾਂ ਦਫ਼ਤਰਾਂ ਵਿੱਚ ਆਉਂਦੇ ਹਨ ਅਤੇ ਇਸੇ ਕਰਕੇ ਲੋਕਾਂ ਦੀ ਸਹੂਲਤ ਲਈ ਇਹਨਾਂ ਕੰਪਲੈਕਸਾਂ ਦਾ ਨਿਰਮਾਣ ਕੀਤਾ ਗਿਆ ਹੈ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਪਿਛਲੇ ਲੰਬੇ ਸਮੇਂ ਤੋਂ ਪੰਜਾਬ ਵਿੱਚ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਨੇ ਲੋਕਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ। ਅਸੀਂ ਆਪਣੇ ਵਾਅਦੇ ਮੁਤਾਬਿਕ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਵਿਰੁੱਧ ਕਾਨੂੰਨ ਬਣਾਇਆ ਹੈ। ਇਸ ਕਾਨੂੰਨ ਤਹਿਤ ਬੇਅਦਬੀ ਕਰਨ ਵਾਲੇ ਨੂੰ ਸਖਤ ਤੋਂ ਸਖਤ ਸਜ਼ਾ ਮਿਲੇਗੀ। ਆਪਣੇ ਸੰਬੋਧਨ ਦੌਰਾਨ ਸੀਐਮ ਮਾਨ ਨੇ ਕਿਹਾ ਕਿ ਯੁੱਧ ਨਸ਼ਿਆਂ ਵਿਰੁੱਧ ਤਹਿਤ ਕਾਰਵਾਈ ਕੀਤੀ ਗਈ ਹੈ। ਪੰਜਾਬ ਵਿੱਚੋਂ ਨਸ਼ਿਆਂ ਨੂੰ ਖਤਮ ਕਰਨ ਲਈ ਵੱਡੇ ਕਦਮ ਚੁੱਕੇ ਹਨ। ਉਹਨਾਂ ਨੇ ਕਿਹਾ ਕਿ ਪੰਜਾਬ ਦੀ ਜਵਾਨੀ ਨੂੰ ਨਸ਼ਿਆਂ 'ਚ ਧੱਕਣ ਵਾਲਿਆਂ ਨੂੰ ਨਹੀਂ ਬਖਸ਼ਾਂਗੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ 27 ਜੁਲਾਈ ਨੂੰ ਪੰਜਾਬ ਆਉਣਗੇ। ਉਹਨਾਂ ਦੀ ਇਹ ਫੇਰੀ ਲੁਧਿਆਣਾ ਦੇ ਹਲਵਾਰਾ ਏਅਰਪੋਰਟ 'ਤੇ ਹੋ ਸਕਦੀ ਹੈ। ਜਾਣਕਾਰੀ ਮਿਲੀ ਹੈ ਕਿ 27 ਜੁਲਾਈ ਨੂੰ ਪੀਐਮ ਮੋਦੀ ਪੰਜਾਬੀਆਂ ਨੂੰ ਇੱਕ ਵੱਡਾ ਤੋਹਫ਼ਾ ਦੇਣ ਜਾ ਰਹੇ ਹਨ। ਦੱਸਿਆ ਜਾ ਰਿਹਾ ਹੈ ਕਿ 27 ਜੁਲਾਈ ਨੂੰ ਪੀਐਮ ਮੋਦੀ ਹਲਵਾਰਾ ਏਅਰਪੋਰਟ ਦਾ ਉਦਘਾਟਨ ਕਰ ਸਕਦੇ ਹਨ, ਜਿਸ ਪਿੱਛੋਂ ਇਹ ਏਅਰਪੋਰਟ ਆਮ ਯਾਤਰੀ ਜਹਾਜ਼ਾਂ ਦੀ ਆਵਾਜਾਈ ਲਈ ਚਾਲੂ ਹੋ ਸਕਦਾ ਹੈ। ਇਸ ਏਅਰਪੋਰਟ ਦੇ ਚਾਲੂ ਹੋਣ ਦੇ ਨਾਲ ਭਾਰਤ ਦਾ ਮੈਨਚੈਸਟਰ ਮੰਨੇ ਜਾਂਦੇ ਲੁਧਿਆਣਾ ਦੇ ਵਪਾਰੀਆਂ ਨੂੰ ਵੱਡੀ ਰਾਹਤ ਮਿਲੇਗੀ। ਉੱਥੇ ਹੀ ਪੰਜਾਬ ਦੇ ਲੋਕਾਂ ਨੂੰ ਦੂਰ ਦੁਰਾਡੇ ਦੇ ਏਅਰਪੋਰਟਾਂ 'ਤੇ ਪਹੁੰਚ ਨਹੀਂ ਕਰਨੀ ਪਵੇਗੀ। ਅੰਮ੍ਰਿਤਸਰ ਪੁਲਿਸ ਨੇ ਦਰਬਾਰ ਸਾਹਿਬ ਨੂੰ ਧਮਕੀ ਭਰੇ ਈਮੇਲ ਭੇਜਣ ਵਾਲੇ ਸ਼ੱਕੀ ਨੂੰ ਹਿਰਾਸਤ ਵਿੱਚ ਲਿਆ ਹੈ। ਇਸ ਸੰਬੰਧੀ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਜਾਣਕਾਰੀ ਦਿੰਦਿਆਂ ਕਿਹਾ ਕਿ ਮੁਲਜ਼ਮ ਦੀ ਪਛਾਣ ਸ਼ੁਭਮ ਦੁਬੇ ਵਜੋਂ ਹੋਈ ਹੈ, ਜੋ ਹਰਿਆਣਾ ਦਾ ਰਹਿਣ ਵਾਲਾ ਹੈ। ਪੁਲਿਸ ਕਮਿਸ਼ਨਰ ਨੇ ਦੱਸਿਆ ਕਿ ਮੁਲਜ਼ਮ ਕਈ IT ਕੰਪਨੀਆਂ 'ਚ ਸੌਫਟ ਇੰਜੀਨੀਅਰ ਵਜੋਂ ਕੰਮ ਕਰ ਚੁੱਕਾ ਹੈ, ਜਿਸ ਨੇ ਆਧੁਨਿਕ ਤਕਨੀਕ ਦਾ ਗਲਤ ਇਸਤੇਮਾਲ ਕਰਦਿਆਂ ਸ਼੍ਰੀ ਦਰਬਾਰ ਸਾਹਿਬ ਨੂੰ ਧਮਕੀ ਭਰੀਆਂ ਈਮੇਲ ਭੇਜੀਆਂ ਹਨ। ਉਹਨਾਂ ਨੇ ਦੱਸਿਆ ਕਿ 14 ਜੁਲਾਈ ਨੂੰ ਪਹਿਲੀ ਈਮੇਲ ਮਿਲੀ ਸੀ, ਉਦੋਂ ਤੋਂ ਹੀ ਪੁਲਿਸ ਨੇ ਤਕਨੀਕੀ ਮਾਹਿਰਾਂ ਨੂੰ ਜਾਂਚ 'ਚ ਲਾ ਦਿੱਤਾ ਸੀ। ਇੱਥੇ ਇਹ ਵੀ ਦੱਸ ਦਈਏ ਕਿ ਮੁੱਖ ਮੰਤਰੀ Bhagwant Mann ਨੇ ਵੀ ਸ਼੍ਰੀ ਦਰਬਾਰ ਸਾਹਿਬ ਲਈ ਧਮਕੀ ਭਰੀਆਂ ਈਮੇਲਾਂ ਨੂੰ ਗੰਭੀਰਤਾ ਨਾਲ ਲੈਂਦਿਆਂ ਆਪਣੀ ਰਿਹਾਇਸ਼ ਉੱਤੇ ਪੰਜਾਬ ਪੁਲਿਸ ਦੇ ਸੀਨੀਅਰ ਅਧਿਕਾਰੀਆਂ ਨਾਲ ਮੀਟਿੰਗ ਕੀਤੀ ਸੀ। ਮੁੱਖ ਮੰਤਰੀ ਨੇ ਪੰਜਾਬ ਦੇ ਲੋਕਾਂ ਨੂੰ ਅਫਵਾਹਾਂ ਤੋਂ ਸੁਚੇਤ ਰਹਿਣ ਲਈ ਕਿਹਾ ਸੀ। ਉਹਨਾਂ ਨੇ ਇਹ ਵੀ ਕਿਹਾ ਸੀ ਕਿ ਸਾਰੇ ਧਰਮਾਂ ਦੇ ਧਾਰਮਿਕ ਸਥਾਨ ਪਵਿੱਤਰ ਅਤੇ ਪੂਜਣਯੋਗ ਹਨ, ਜਿਨ੍ਹਾਂ ਦੀ ਸੁਰੱਖਿਆ ਲਈ ਸਰਕਾਰ ਪੂਰੀ ਤਰ੍ਹਾਂ ਵਚਨਬੱਧ ਹੈ। ਸ਼੍ਰੋਮਣੀ ਅਕਾਲੀ ਦਲ ਨੂੰ ਵੱਡਾ ਝਟਕਾ ਲੱਗਿਆ ਹੈ। ਸੀਨੀਅਰ ਆਗੂ ਨੇ ਪਾਰਟੀ ਮੈਂਬਰਸ਼ਿਪ ਸਣੇ ਸਾਰੇ ਅਹੁਦਿਆਂ ਤੋਂ ਅਸਤੀਫਾ ਦਿੱਤਾ ਹੈ। ਸੀਨੀਅਰ ਆਗੂ ਰਣਜੀਤ ਸਿੰਘ ਗਿੱਲ ਨੇ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਆਪਣਾ ਅਸਤੀਫਾ ਭੇਜ ਦਿੱਤਾ ਹੈ। ਅਸਤੀਫੇ ਵਿੱਚ ਉਹਨਾਂ ਲਿਖਿਆ ਹੈ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਦੀ ਮੁੱਢਲੀ ਮੈਂਬਰਸ਼ਿਪ, ਸਾਰੇ ਅਹੁਦਿਆਂ ਅਤੇ ਜ਼ਿੰਮੇਵਾਰੀਆਂ ਤੋਂ ਅਸਤੀਫਾ ਦੇ ਰਿਹਾ। ਰਣਜੀਤ ਸਿੰਘ ਗਿੱਲ ਅਕਾਲੀ ਦਲ ਦੀ ਟਿਕਟ 'ਤੇ ਖਰੜ ਤੋਂ ਵਿਧਾਨ ਸਭਾ ਚੋਣ ਲੜ ਚੁੱਕੇ ਹਨ। ਪੰਜਾਬ ਸਰਕਾਰ ਨੇ ਸ਼ਹਿਰੀ ਸਥਾਨਕ ਸੰਸਥਾਵਾਂ ਵਿੱਚ ਰਿਹਾਇਸ਼ੀ ਘਰਾਂ, ਫਲੈਟਾਂ ਅਤੇ ਵਪਾਰਕ ਇਮਾਰਤਾਂ 'ਤੇ ਜਾਇਦਾਦ ਟੈਕਸ ਦੀਆਂ ਦਰਾਂ ਵਿੱਚ 5% ਦਾ ਵਾਧਾ ਕੀਤਾ ਹੈ। ਵਿੱਤੀ ਸਾਲ 2025-26 ਲਈ ਲਾਗੂ ਮੰਨਿਆ ਜਾਵੇਗਾ, ਯਾਨੀ ਕਿ 1 ਅਪ੍ਰੈਲ 2025 ਤੋਂ ਲਾਗੂ ਹੋਵੇਗਾ। ਸਥਾਨਕ ਸਰਕਾਰਾਂ ਵਿਭਾਗ ਵੱਲੋਂ 5 ਜੂਨ 2025 ਨੂੰ ਇੱਕ ਨੋਟੀਫਿਕੇਸ਼ਨ ਤਹਿਤ ਜਾਰੀ ਕੀਤਾ ਗਿਆ ਇਹ ਫੈਸਲਾ ਕੇਂਦਰ ਸਰਕਾਰ ਦੀਆਂ ਹਦਾਇਤਾਂ ਮੁਤਾਬਿਕ ਲਾਗੂ ਕੀਤਾ ਗਿਆ ਹੈ। ਇਹ ਕਦਮ ਕੇਂਦਰ ਦੇ ਮਕਾਨ ਅਤੇ ਸ਼ਹਿਰੀ ਮਾਮਲਿਆਂ ਦੇ ਮੰਤਰਾਲੇ ਦੀਆਂ ਸਕੀਮਾਂ ਤਹਿਤ ਵਾਧੂ ਉਧਾਰ ਸੀਮਾ ਅਤੇ ਫੰਡਿੰਗ ਪ੍ਰਾਪਤ ਕਰਨ ਲਈ ਚੁੱਕਿਆ ਗਿਆ ਹੈ। ਸਰਕਾਰ ਵੱਲੋਂ 14 ਫਰਵਰੀ 2021 ਅਤੇ 26 ਅਪ੍ਰੈਲ 2021 ਨੂੰ ਜਾਰੀ ਕੀਤੀਆਂ ਗਈਆਂ ਪੁਰਾਣੀ ਹਦਾਇਤਾਂ ਦੇ ਆਧਾਰ 'ਤੇ ਇਹ ਸਪਸ਼ਟ ਕੀਤਾ ਗਿਆ ਹੈ ਕਿ ਹਰ ਸਾਲ ਜਾਇਦਾਦ ਟੈਕਸ ਵਿੱਚ 5% ਸਾਲਾਨਾ ਵਾਧਾ ਹੋਣਾ ਚਾਹੀਦਾ ਹੈ। ਹੁਣ ਜਾਰੀ ਕੀਤੇ ਗਏ ਨੋਟੀਫਿਕੇਸ਼ਨ ਮੁਤਾਬਿਕ ਜਿਨ੍ਹਾਂ ਜਾਇਦਾਦਾਂ 'ਤੇ ਨਵਾਂ ਟੈਕਸ ਲਾਗੂ ਹੋਵੇਗਾ, ਉਹਨਾਂ ਵਿੱਚ ਰਿਹਾਇਸ਼ੀ ਘਰ, ਰਿਹਾਇਸ਼ੀ ਫਲੈਟ, ਵਪਾਰਕ ਇਮਾਰਤਾਂ ਜਿਨ੍ਹਾਂ ਵਿੱਚ ਰੈਸਟੋਰੈਂਟ ਵੀ ਸ਼ਾਮਿਲ ਹਨ। ਪ੍ਰਾਪਰਟੀ ਟੈਕਸ ਵਧਾ ਕੇ ਪੰਜਾਬ ਸਰਕਾਰ ਕੇਂਦਰ ਦੁਆਰਾ ਨਿਰਧਾਰਿਤ ਮੌਜੂਦਾ ਉਧਾਰ ਸੀਮਾ ਤੋਂ 25% ਵੱਧ ਉਧਾਰ ਲੈ ਸਕੇਗੀ। ਇਸ ਨਾਲ ਆਮ ਜਨਤਾ 'ਤੇ ਜ਼ਿਆਦਾ ਬੋਝ ਪਾਉਣ ਦੇ ਨਾਲ ਜਿੱਥੇ ਸਰਕਾਰ ਨੂੰ ਜ਼ਿਆਦਾ ਪੈਸਾ ਆਵੇਗਾ, ਤਾਂ ਉੱਥੇ ਹੀ ਸਰਕਾਰ ਜ਼ਿਆਦਾ ਕਰਜ਼ਾ ਵੀ ਲੈ ਸਕੇਗੀ। ਹੁਣ ਪੰਜਾਬ ਸਰਕਾਰ ਨੇ 5 ਜੂਨ 2025 ਦੀ ਤਰੀਕ ਵਿੱਚ ਇੱਕ ਨੋਟੀਫਿਕੇਸ਼ਨ ਜਾਰੀ ਕਰਦੇ ਹੋਏ ਪੰਜਾਬ 'ਚ 5% ਦਰ ਨਾਲ ਪ੍ਰਾਪਰਟੀ ਟੈਕਸ ਵਿੱਚ ਵਾਧਾ ਕਰ ਦਿੱਤਾ ਹੈ। ਲੁਧਿਆਣਾ ਦੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਮੌਸਮ ਵਿਗਿਆਨੀ ਡਾਕਟਰ ਕੁਲਵਿੰਦਰ ਕੌਰ ਗਿੱਲ ਨੇ ਆਉਣ ਵਾਲੇ ਦਿਨਾਂ ਵਿੱਚ ਮੌਸਮ ਨੂੰ ਲੈ ਕੇ ਵੱਡੀ ਭਵਿੱਖਬਾਣੀ ਕੀਤੀ ਹੈ। ਪੰਜਾਬ ਭਰ ਵਿੱਚ 21 ਤੋਂ 23 ਤਰੀਕ ਤੱਕ ਭਾਰੀ ਬਰਸਾਤ ਹੋ ਸਕਦੀ ਹੈ, ਜਿਸ ਲਈ ਕਈ ਜ਼ਿਲ੍ਹਿਆਂ ਲਈ ਰੈੱਡ ਅਲਰਟ ਅਤੇ ਔਰੇਂਜ ਅਲਰਟ ਜਾਰੀ ਕੀਤਾ ਗਿਆ ਹੈ। ਉਹਨਾਂ ਨੇ ਕਿਹਾ ਕਿ 21 ਜੁਲਾਈ ਤੋਂ ਬਾਅਦ ਸੂਬੇ ਦੇ ਕਈ ਜ਼ਿਲ੍ਹਿਆਂ ਵਿੱਚ ਰੈੱਡ ਅਲਰਟ ਅਤੇ ਕਈ ਜ਼ਿਲ੍ਹਿਆਂ ਵਿੱਚ ਔਰੇਂਜ ਅਲਰਟ ਵੀ ਜਾਰੀ ਕੀਤਾ ਗਿਆ ਹੈ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਅੱਜ ਬੱਦਲ ਛਾਏ ਰਹਿਣਗੇ ਅਤੇ 23 ਤਰੀਕ ਤੱਕ ਭਾਰੀ ਬਰਸਾਤ ਹੋਵੇਗੀ। ਹੁਣ ਤੱਕ 15% ਬਾਰਿਸ਼ ਰਿਕਾਰਡ ਕੀਤੀ ਗਈ ਹੈ। ਇਸ ਤੋਂ ਇਲਾਵਾ ਉਹਨਾਂ ਨੇ ਕਿਸਾਨਾਂ ਨੂੰ ਵਿਸ਼ੇਸ਼ ਧਿਆਨ ਰੱਖਣ ਦੀ ਅਪੀਲ ਕੀਤੀ ਹੈ। ਅਬੋਹਰ 'ਚ ਮਸ਼ਹੂਰ ਕੱਪੜਾ ਵਪਾਰੀ ਸੰਜੇ ਵਰਮਾ ਦੇ ਮਾਮਲੇ 'ਚ ਲਗਾਤਾਰ ਸਿਆਸਤ ਗਰਮਾਉਂਦੀ ਜਾ ਰਹੀ ਹੈ। ਇਸ ਮਾਮਲੇ ਵਿੱਚ ਅਜੇ ਤੱਕ ਦੋਸ਼ੀ ਪੁਲਿਸ ਦੀ ਗ੍ਰਿਫਤ ਵਿੱਚੋਂ ਬਾਹਰ ਹਨ, ਜਿਸ ਨੂੰ ਲੈ ਕੇ ਸਿਆਸੀ ਆਗੂਆਂ ਵੱਲੋਂ ਇੱਕ ਦੂਜੇ ਤੇ ਸਿਆਸੀ ਵਾਰ ਪਲਟਵਾਰ ਦਾ ਸਿਲਸਿਲਾ ਜਾਰੀ ਹੈ। ਇਸੇ ਵਿਚਾਲੇ ਹੁਣ ਆਮ ਆਦਮੀ ਪਾਰਟੀ ਦੇ ਵਿਧਾਇਕ ਅਮਨਦੀਪ ਸਿੰਘ ਗੋਲਡੀ ਮੁਸਾਫਿਰ ਨੇ ਅਬੋਹਰ ਦੀ ਦਾਣਾ ਮੰਡੀ ਵਿਖੇ ਆਪਣੇ ਦਫ਼ਤਰ 'ਚ ਇੱਕ ਪ੍ਰੈਸ ਕਾਨਫਰੰਸ ਕਰਦਿਆਂ ਕਿਹਾ ਕਿ ਬੀਤੇ ਦਿਨੀ ਭਾਜਪਾ ਪ੍ਰਧਾਨ ਸੁਨੀਲ ਜਾਖੜ ਵੱਲੋਂ ਸੰਜੇ ਵਰਮਾ ਮਾਮਲੇ ਨੂੰ ਲੈ ਕੇ ਉਹਨਾਂ ਤੇ ਤੰਜ ਕੱਸਿਆ ਗਿਆ ਸੀ ਕਿ ਅਸਲੀ ਗੈਂਗਸਟਰ ਉਹ ਹਨ ਜੋ ਵਿਧਾਨ ਸਭਾ ਦੇ ਵਿੱਚ ਚਿੱਟੇ ਕੁੜਤੇ ਪਜਾਮੇ ਪਾ ਕੇ ਸ਼ਰਧਾਂਜਲੀ ਦਿੰਦੇ ਹਨ ਅਤੇ ਉਹ ਵਰਮਾ ਪਰਿਵਾਰ ਤੋਂ ਮਹੀਨਾ ਤੇ ਫਿਰੌਤੀਆਂ ਲੈਂਦੇ ਹਨ। ਵਿਧਾਇਕ ਅਮਨਦੀਪ ਸਿੰਘ ਗੋਲਡੀ ਨੇ ਕਿਹਾ ਕਿ ਪੰਜਾਬ ਭਾਜਪਾ ਪ੍ਰਧਾਨ ਸੁਨੀਲ ਜਾਖੜ ਵੱਲੋਂ ਇਹ ਦੋਸ਼ ਸਿੱਧੇ ਅਤੇ ਅਸਿੱਧੇ ਤੌਰ ਤੇ ਉਹਨਾਂ ਉੱਪਰ ਲਾਇਆ ਗਿਆ ਹੈ। ਹਾਲਾਂਕਿ ਕੱਪੜਾ ਵਪਾਰੀ ਸੰਜੇ ਵਰਮਾ ਮਾਮਲੇ ਤੋਂ ਬਾਅਦ ਬਿਸ਼ਨੋਈ ਨਾਮ ਦੇ ਅਕਾਊਂਟ ਤੋਂ ਇਸ ਹੱਤਿਆ ਦੀ ਜ਼ਿੰਮੇਵਾਰੀ ਲੈਣ ਦੀ ਪੋਸਟ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਸੀ, ਤਾਂ ਵਿਧਾਇਕ ਅਮਨਦੀਪ ਸਿੰਘ ਗੋਲਡੀ ਦੀ ਫੋਟੋ ਆਰਜ਼ੂ ਬਿਸ਼ਨੋਈ ਨਾਮ ਦੇ ਸ਼ਖਸ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਸੀ, ਜਿਸ ਨੂੰ ਉਹ ਆਇਡੈਂਟੀਫਾਈ ਨਹੀਂ ਕਰਦੇ। ਜਿਸ ਤੇ ਵਿਧਾਇਕ ਗੋਲਡੀ ਮੁਸਾਫਿਰ ਨੇ ਕਿਹਾ ਕਿ ਅਗਰ ਇਹ ਉਹਨਾਂ ਉੱਪਰ ਲੱਗੇ ਇਹ ਦੋਸ਼ ਸਾਬਿਤ ਹੋ ਜਾਂਦੇ ਹਨ ਤਾਂ ਉਹ ਆਪਣਾ ਅਸਤੀਫਾ ਨਾਲ ਹੀ ਲੈ ਕੇ ਆਏ ਹਨ, ਜੋ ਵਿਧਾਨ ਸਭਾ ਸਪੀਕਰ ਨੂੰ ਦੇ ਦੇਣਗੇ ਅਤੇ ਪਾਰਟੀ ਤੋਂ ਵੀ ਆਪਣਾ ਅਸਤੀਫਾ ਦੇ ਦੇਣਗੇ। ਪਰ ਜੇਕਰ ਪੰਜਾਬ ਭਾਜਪਾ ਪ੍ਰਧਾਨ ਸੁਨੀਲ ਜਾਖੜ ਵੱਲੋਂ ਲਾਏ ਗਏ ਇਹ ਦੋਸ਼ ਸਾਬਿਤ ਨਹੀਂ ਹੁੰਦੇ ਤਾਂ ਸੁਨੀਲ ਜਾਖੜ ਨੂੰ 7 ਦਿਨਾਂ ਦੇ ਵਿੱਚ ਜਨਤਕ ਤੌਰ ਤੇ ਮੁਆਫੀ ਮੰਗਣੀ ਪਵੇਗੀ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਲੰਬੇ ਸਮੇਂ ਤੋਂ, ਜਿਸ ਵਿੱਚ 30 ਤੋਂ 35 ਸਾਲ ਸ਼ਾਮਿਲ ਹਨ, ਸ਼ਹਿਰਾਂ ਵਿੱਚ ਨਿੱਜੀ ਕਲੋਨਾਈਜ਼ਰ ਆਪਣੀਆਂ ਕਲੋਨੀਆਂ ਬਣਾ ਕੇ ਵੇਚ ਰਹੇ ਹਨ, ਜੋ ਕਿ ਵਧੀਆ ਢੰਗ ਨਾਲ ਬਣਾਈਆਂ ਗਈਆਂ ਸਨ। ਜਿਸ ਤੋਂ ਬਾਅਦ ਕਾਂਗਰਸ ਪਾਰਟੀ ਦੇ ਸਮੇਂ ਵਿੱਚ ਵੀ ਮਾਫੀਆ ਇਕਜੁੱਟ ਹੋ ਗਿਆ, ਜਿਸ ਵਿੱਚ ਉਹ ਗੈਰ ਕਾਨੂੰਨੀ ਕਲੋਨੀਆਂ ਉਹਨਾਂ ਲੋਕਾਂ ਨੂੰ ਵੇਚਦੇ ਸਨ ਜਿੱਥੇ ਕੋਈ ਸਹੂਲਤਾਂ ਨਹੀਂ ਸਨ। ਹਰਪਾਲ ਸਿੰਘ ਚੀਮਾ ਨੇ ਕਿਹਾ ਕਿ ਲੋਕਾਂ ਨੂੰ ਇਜਾਜ਼ਤ ਲੈਣ ਲਈ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਜਿਸ ਵਿੱਚ ਉਸ ਕਲੋਨੀ ਨੂੰ ਭੂ ਮਾਫੀਆ ਨੇ ਕੱਟ ਦਿੱਤਾ ਸੀ, ਜਿਸ ਵਿੱਚ ਪਿਛਲੇ 10 ਸਾਲਾਂ ਵਿੱਚ 30,000 ਏਕੜ ਜ਼ਮੀਨ ਕਿਸਾਨਾਂ ਤੋਂ ਲੈ ਕੇ ਛੋਟੀਆਂ ਕਲੋਨੀਆਂ ਵਿੱਚ ਵੰਡ ਦਿੱਤੀ ਗਈ ਸੀ, ਜਿੱਥੇ ਕੋਈ ਪ੍ਰਬੰਧ ਨਹੀਂ ਸੀ। ਜਿਸ ਤੋਂ ਬਾਅਦ ਜਦੋਂ ਸਾਡੀ ਪਾਰਟੀ ਦੀ ਸਰਕਾਰ ਆਈ ਤਾਂ ਪਹਿਲੀ ਵਾਰ ਅਸੀਂ ਲੈਂਡ ਪੂਲਿੰਗ ਨੀਤੀ ਲਿਆਂਦੀ ਹੈ, ਜਿਸ ਦੇ ਤਹਿਤ ਅਸੀਂ ਫੈਸਲਾ ਕੀਤਾ ਹੈ ਕਿ ਸਿਰਫ ਉਸ ਵਿਅਕਤੀ ਦੀ ਜ਼ਮੀਨ ਦਿੱਤੀ ਜਾਵੇਗੀ ਜੋ ਬਿਨਾਂ ਕਿਸੇ ਦਬਾਅ ਜਾਂ ਡਰ ਦੇ ਆਪਣੀ ਮਰਜ਼ੀ ਨਾਲ ਸਰਕਾਰ ਨੂੰ ਜ਼ਮੀਨ ਦੇਣਾ ਚਾਹੁੰਦਾ ਹੈ। ਵਿਰੋਧੀ ਧਿਰ ਲੋਕਾਂ ਨੂੰ ਇਸ ਨੀਤੀ ਵਿਰੁੱਧ ਭੜਕਾਉਣ ਦਾ ਕੰਮ ਕਰ ਰਹੀ ਹੈ। ਉਹਨਾਂ ਕਿਹਾ ਕਿ ਉਹਨਾਂ ਦੁਆਰਾ ਬਣਾਈ ਗਈ ਲੈਂਡ ਪੂਲਿੰਗ ਨੀਤੀ ਦਾ ਵਿਰੋਧ ਕੀਤਾ ਜਾ ਰਿਹਾ ਹੈ, ਪਰ ਅਸੀਂ ਕਿਸਾਨਾਂ ਨੂੰ ਭਰੋਸਾ ਦਿਵਾਉਣਾ ਚਾਹੁੰਦੇ ਹਾਂ ਕਿ ਉਸ ਦੀ ਜ਼ਮੀਨ ਉਸ ਤੋਂ ਕਿਸੇ ਵੀ ਤਰ੍ਹਾਂ ਨਹੀਂ ਲਈ ਜਾਵੇਗੀ ਜਦੋਂ ਤੱਕ ਉਹ ਇਹ ਨਹੀਂ ਚਾਹੁੰਦਾ। ਸੀਐਮ Bhagwant Mann ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਹਲਕਾ ਜਲਾਲਾਬਾਦ ਨੂੰ ਵੱਡਾ ਤੋਹਫ਼ਾ ਦਿੱਤਾ ਹੈ। ਵਿਧਾਨ ਸਭਾ ਹਲਕੇ ਦੇ ਜਲਾਲਾਬਾਦ ਅਤੇ ਅਰਨੀਵਾਲਾ ਬਲਾਕਾਂ 'ਚ ਕੁੱਲ 40 ਪਿੰਡਾਂ 'ਚ ਖੇਡ ਮੈਦਾਨ ਬਣਾਏ ਜਾਣਗੇ। ਇਹ ਜਾਣਕਾਰੀ ਹਲਕਾ ਵਿਧਾਇਕ ਜਗਦੀਪ ਕੰਬੋਜ ਗੋਲਡੀ ਨੇ ਦਿੰਦਿਆਂ ਦੱਸਿਆ ਹੈ ਕਿ ਇਹਨਾਂ ਦੇ ਨਿਰਮਾਣ ਤੇ 17.50 ਕਰੋੜ ਖਰਚ ਕੀਤੇ ਜਾਣਗੇ। ਵਿਧਾਇਕ ਜਗਦੀਪ ਗੋਲਡੀ ਨੇ ਕਿਹਾ ਕਿ ਨੌਜਵਾਨ ਕਿਸੇ ਵੀ ਰਾਜ ਦੀ ਪੂੰਜੀ ਹੁੰਦੇ ਹਨ, ਪਰ ਪਿਛਲੀਆਂ ਸਰਕਾਰਾਂ ਦੀਆਂ ਨਾਕਾਮੀਆਂ ਕਾਰਨ ਨੌਜਵਾਨਾਂ ਵਿੱਚ ਵੱਧ ਰਹੀ ਬੇਰੁਜ਼ਗਾਰੀ ਕਾਰਨ ਸਾਡਾ ਇਹ ਵਰਗ ਭਟਕਣਾ ਦਾ ਸ਼ਿਕਾਰ ਸੀ। ਹੁਣ ਜਦੋਂ ਤੋਂ ਪੰਜਾਬ 'ਚ Bhagwant Mann ਦੀ ਸਰਕਾਰ ਬਣੀ ਹੈ, ਇਸ ਸਰਕਾਰ ਵੱਲੋਂ ਨੌਜਵਾਨਾਂ ਦੇ ਸਰਬਪੱਖੀ ਲਈ ਉਪਰਾਲੇ ਵਿੱਢੇ ਗਏ ਹਨ। ਇੱਕ ਪਾਸੇ ਸਿੱਖਿਆ ਤੰਤਰ ਮਜ਼ਬੂਤ ਕੀਤਾ ਗਿਆ ਹੈ, ਦੂਜੇ ਪਾਸੇ ਵੱਡੇ ਪੱਧਰ ਤੇ ਸਰਕਾਰੀ ਨੌਕਰੀਆਂ ਲਈ ਭਰਤੀ ਕੀਤੀ ਗਈ ਹੈ ਅਤੇ ਨੌਜਵਾਨਾਂ ਨੂੰ ਮਾੜੀਆਂ ਲਾਮਤਾਂ ਤੋਂ ਬਚਾਉਣ ਲਈ ਯੁੱਧ ਨਸ਼ਿਆਂ ਵਿਰੁੱਧ ਆਰੰਭ ਕੀਤਾ ਗਿਆ ਹੈ। ਖੇਡ ਸੱਭਿਆਚਾਰ ਵਿਕਸਿਤ ਕੀਤਾ ਜਾ ਰਿਹਾ ਹੈ।
ਜਿਹੜੇ ਕਹਿੰਦੇ ਸੀ ਕਿ ਸਾਨੂੰ ਕੋਈ ਹੱਥ ਨਹੀਂ ਪਾ ਸਕਦਾ, ਸਾਡੇ ਘਰੇ ਪੁਲਿਸ ਪੁੱਛੇ ਬਿਨਾਂ ਜਾਂ ਦੱਸੇ ਬਿਨਾਂ ਆ ਨਹੀਂ ਸਕਦੀ, ਆ ਨਾਭਾ ਹੀ ਹੈ, ਨਾਲ ਹੀ ਹੈ।
ਵੈਸੇ ਮਿਲੇ ਹੋ ਵੀ ਕਿਵੇਂ ਠੀਕ ਹੋ। ਜਿਹੜਾ ਬੰਦਾ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨ 'ਚ ਕੋਈ ਹਿੱਸਾ ਪਾਊਗਾ, ਜਿਹੜਾ ਬੰਦਾ ਪੰਜਾਬ ਨੂੰ ਖੋਖਲਾ ਕਰਨ 'ਚ ਭਾਈ ਹਿੱਸਾ ਪਾਊਗਾ, ਉਹਦਾ ਕੋਈ ਉਹਦੇ ਤੇ ਰਹਿਮ ਨਹੀਂ, ਕੋਈ ਉਹਦੇ ਤਰਸ ਨਹੀਂ, ਕਾਰਵਾਈ ਹੋਊਗੀ, ਜੋ ਮਰਜ਼ੀ ਕਰ ਲਓ। ਜਿੰਨੇ ਮਰਜ਼ੀ ਵੱਡੇ ਬੰਦੇ ਹੋ, ਜਿੰਨੀ ਮਰਜ਼ੀ ਤੁਹਾਡੀ ਪਹਿਲਾਂ ਚੱਲਦੀ ਰਹੀ ਹੈ, ਇੱਥੇ ਨਹੀਂ ਚੱਲਦੀ ਹੁਣ। ਇਹ ਕੰਮ ਹੋਏ ਨੇ ਪਿਛਲੇ ਦਿਨ। ਆਉਣ ਵਾਲੇ ਦਿਨਾਂ 'ਚ ਵਪਾਰੀਆਂ ਬਾਰੇ, ਛੋਟੇ ਦੁਕਾਨਦਾਰਾਂ ਬਾਰੇ ਬਹੁਤ ਵੱਡੇ ਵੱਡੇ ਫੈਸਲੇ ਆ ਰਹੇ ਨੇ। ਪਿਛਲੇ ਇੱਕ ਹਫ਼ਤੇ ਦੌਰਾਨ ਤਿੰਨ ਕਾਨੂੰਨ ਪਾਸ ਕੀਤੇ ਆ। ਪਹਿਲਾ, ਕਿਸੇ ਵੀ ਧਾਰਮਿਕ ਗ੍ਰੰਥ ਦੀ ਜਾਂ ਧਾਰਮਿਕ ਜਗ੍ਹਾ ਦੀ ਜਾਂ ਧਾਰਮਿਕ ਪੂਜਨਯੋਗ ਕਿਸੇ ਤਸਵੀਰ ਦੀ, ਕਿਸੇ ਬੁੱਤ ਦੀ ਕੋਈ ਬੇਅਦਬੀ ਕਰੂਗਾ, ਸਖਤ ਤੋਂ ਸਖਤ ਸਜ਼ਾ ਮਿਲੂਗੀ ਜੀ ਉਹਨੂੰ। ਇਹ ਕਾਨੂੰਨ ਪਾਸ ਕਰਤਾ ਜੀ, ਰੋਜ਼ ਦਾ ਹੀ ਕੰਮ ਹੋ ਗਿਆ ਇਹ। ਦੂਜਾ ਕਾਨੂੰਨ ਕੀਤਾ ਪਾਸ ਜਿਹੜਾ ਦੁਨੀਆ 'ਚ ਹਜੇ ਤੱਕ ਹੈ ਨਹੀਂ। ਕੈਨੇਡਾ ਅਮਰੀਕਾ 'ਚ ਵੀ ਫਾਰਮ ਭਰਨੇ ਪੈਂਦੇ ਆ, ਉਹ ਵੀ ਸਾਰਾ ਕੁਝ ਕਵਰ ਨਹੀਂ ਕਰਦੇ। ਲੋਕ ਦੰਦਾਂ ਦਾ ਇਲਾਜ ਕਰਾਉਣ ਇੱਥੇ ਆਉਂਦੇ ਆ ਕਿਉਂਕਿ ਉੱਥੋਂ ਦੇ ਹੈਲਥ ਕੇਅਰ ਸਿਸਟਮ 'ਚ ਦੰਦ ਨਹੀਂ ਹੈਗੇ, ਇੱਥੇ ਆਉਂਦੇ ਆ। 10 ਲੱਖ ਰੁਪਈਆ ਦਾ ਬੀਮਾ ਸਾਰੇ ਪੰਜਾਬੀਆਂ ਦਾ ਕਰਤਾ, ਕੋਈ ਫਾਰਮ ਭਰਨ ਦੀ ਲੋੜ ਨਹੀਂ, ਕੋਈ ਕੁਛ ਕਰਨ ਦੀ ਲੋੜ ਨਹੀਂ। ਰੱਬ ਨਾ ਕਰੇ, ਰੱਬ ਨਾ ਕਰੇ ਕੋਈ ਬਿਮਾਰੀ ਤੁਹਾਡੇ ਘਰੇ ਆਵੇ, ਹਸਪਤਾਲ ਜਾਓ, ਇਲਾਜ ਕਰਾ ਕੇ ਘਰੇ ਆ ਜਾਓ, ਬਾਕੀ ਹਿਸਾਬ ਪੰਜਾਬ ਸਰਕਾਰ ਕਰੂਗੀ ਜੀ। ਇਹ ਹਰ ਫੈਮਿਲੀ ਦਾ ਕਰਤਾ ਜੀ, ਕੋਈ ਨੀਲਾ ਪੀਲਾ ਹਰਾ ਕਾਰਡ ਦੀ ਲੋੜ ਨਹੀਂ, ਸਾਰੇ ਹੀ ਉਹ ਚ ਕਵਰ ਹੁੰਦੇ ਨੇ। ਇਹ ਪਿਛਲੇ ਦਿਨ ਹੀ ਆਪਾਂ ਪਾਸ ਕੀਤਾ ਵਿਧਾਨ ਸਭਾ 'ਚ। ਸੋ ਵੀਰੋ, ਹਰ ਰੋਜ਼ ਕੋਈ ਨਾ ਕੋਈ ਕਾਨੂੰਨ ਨਵਾਂ ਲੋਕਾਂ ਦੇ ਪੱਖ ਦਾ ਪਰ ਅਸੀਂ ਬਣਾ ਰਹੇ ਹਾਂ। ਬਿਜਲੀ ਬਾਰੇ ਗੱਲ ਕਰ ਲੈਂਦੇ ਹਾਂ। ਘਰਾਂ ਵਾਲੀ ਤਾਂ ਚਲੋ ਪਹਿਲਾਂ ਹੀ ਫਰੀ ਆਉਂਦੀ ਸੀ, ਖੇਤਾਂ ਵਾਲੀ ਆਉਂਦੀ ਹੈ ਨਾ, ਦਿਨੇ ਦਿਨੇ ਆਉਂਦੀ ਹੈ ਨਾ, ਸੱਪਾਂ ਦੀਆਂ ਸਿਰੀਆਂ ਮਿੱਧਣ ਦੀ ਲੋੜ ਤਾਂ ਨਹੀਂ ਵੀ ਰਾਤ ਨੂੰ 1:30 ਵਜੇ ਆਊਗੀ।
ਬਾਕੀ ਸਾਰੀ ਦੁਨੀਆ ਦੇ ਦਫ਼ਤਰਾਂ ਦਾ ਟਾਈਮ 8 ਤੋਂ 5 ਹੈ, 9 ਤੋਂ 5 ਹੈ। ਕਿਸਾਨਾਂ ਦਾ ਟਾਈਮ ਰਾਤ ਦੇ 1:30 ਵਜੇ, ਉਹ ਵੀ ਪੱਕਾ ਨਹੀਂ ਪਤਾ, ਜੈਂਪਰ ਮੱਚ ਗਿਆ ਜੀ।
ਜਿਹੜੀ ਸਰਕਾਰਾਂ ਨੇ ਵੱਡੀ ਵੱਡੀ ਗੱਲਾਂ ਕੀਤੀਆਂ ਸੀ, ਮਰੀ ਹੋਈ ਮੁਰਗੀ ਦਾ, ਮਰੀ ਹੋਈ ਬੱਕਰੀ ਦਾ ਮੁਆਵਜ਼ਾ ਮਿਲੂਗਾ, ਅੱਜ ਇਹ ਕਿਸਾਨਾਂ ਦੀ ਆਹ ਦੇਖੋ, ਇਹਨਾਂ ਦੀ ਸਾਰੀ ਫਸਲ ਡੁੱਬੀ ਪਈ ਹੈ ਤੇ ਇੱਥੇ ਕੋਈ ਸਾਰ ਤੱਕ ਨਹੀਂ ਲੈਣ ਆਇਆ। ਮੁਆਵਜ਼ਾ ਤਾਂ ਕੀ ਮਿਲਣਾ, ਜੇ ਕੋਈ ਆ ਕੇ ਕੋਈ ਦੇਖੂਗਾ ਤਾਂ ਮੁਆਵਜ਼ਾ ਦੀ ਆਸ ਰੱਖਣ। ਅੱਜ ਮੈਂ ਇੱਥੇ ਆ ਕੇ ਫੋਨ ਕੀਤਾ ਹੈ, ਡੀਸੀ ਨੂੰ ਫੋਨ ਕਰਾਂ ਤਾਂ ਉਹ ਜੀ ਚੀਫ ਸੈਕਟਰੀ ਨਾਲ ਉਹਨਾਂ ਦੀ ਵੀਡੀਓ ਕਾਨਫਰੈਂਸਿੰਗ ਹੋ ਰਹੀ ਹੈ। ਉਹ ਅਫਸਰ ਨਹੀਂ, ਐਸਡੀਐਮ ਨੂੰ ਉਹਦੀ ਵੀ ਵੀਡੀਓ ਕਾਨਫਰੈਂਸਿੰਗ। ਵੀਡੀਓ ਕਾਨਫਰੈਂਸਿੰਗ ਕਾਹਦੀ ਕਰ ਰਹੇ ਨੇ? ਜ਼ਮੀਨ ਤੇ ਆ ਕੇ ਹਾਲਾਤ, 3 ਦਿਨਾਂ ਦਾ ਪਾਣੀ ਇੱਥੇ ਭਰਿਆ ਪਿਆ ਹੈਗਾ। ਲੋਕਾਂ ਦੇ ਇੱਥੇ ਦੇ 4-4 ਫੁੱਟ ਪਾਣੀ ਆਇਆ ਪਿਆ, ਉਹਨਾਂ ਦੇ ਘਰਾਂ ਤਾਈਂ ਪਾਣੀ ਪੈ ਗਿਆ। ਇਹਨਾਂ ਨੂੰ 3 ਦਿਨਾਂ 'ਚ ਆਉਣ ਦਾ ਸਮਾਂ ਨਹੀਂ ਮਿਲਿਆ। ਇਹੋ ਜਿਹੀ ਸਰਕਾਰ ਦੇ ਲੋਕਾਂ ਨੇ ਅਚਾਰ ਪਾਉਣਾ, ਜਿਹੜਾ ਦੁੱਖ ਦੇ ਸਮੇਂ 'ਚ ਸਾਰ ਤੱਕ ਨਹੀਂ ਲੈਣ ਆਉਂਦੇ, ਉਹਦੇ ਬਾਅਦ ਕੋਈ ਦਵਾਨੀ ਮੁਆਵਜ਼ੇ ਨਹੀਂ ਦਿੰਦੇ। 4 ਲੱਖ ਕਰੋੜ ਰੁਪਏ ਇਹਦੇ ਕਰਜ਼ਾ ਚੜਾਤਾ ਪੰਜਾਬ ਦੇ ਉੱਤੇ। ਇਹ ਪੈਸੇ ਜਾ ਕਿੱਥੇ ਰਹੇ ਨੇ? ਹਰ ਰੋਜ਼ 150 ਕਰੋੜ ਦਾ ਕਰਜ਼ਾ ਚੱਕ ਰਹੀ ਹੈ ਸਰਕਾਰ। ਇਹ ਪੈਸੇ ਕਿੱਥੇ ਜਾ ਰਹੇ ਨੇ? ਇਹਨਾਂ ਨੂੰ ਤਾਂ ਪੁੱਛੋ ਜੇ ਦਵਾਨੀ ਮਿਲੀ ਹੈ ਤੁਹਾਨੂੰ ਪਿਛਲੇ 3 ਸਾਲਾਂ 'ਚ। ਗੜੇ ਆਏ ਸੀ, ਗੜਿਆਂ ਦਾ ਕੁਛ ਮਿਲਿਆ? ਨਰਮੇ ਦਾ ਕੁਛ ਮਿਲਿਆ? ਝੋਨੇ ਦਾ ਕੁਛ ਮਿਲਿਆ? ਆ ਮੈਂ ਨਹੀਂ ਕਹਿ ਰਹੀ, ਆ ਲੋਕਾਂ ਤੋਂ ਪੁੱਛ ਲਓ। ਜੇ ਮੈਂ ਝੂਠ ਮਾਰ ਰਹੀ ਹਾਂ ਤਾਂ ਮੈਂ ਗੁਨੇਗਾਰ ਹਾਂ, ਲੇਕਿਨ ਜੇ ਕਿਸੇ ਨੂੰ ਕੁਛ, ਮੈਂ ਬਾਦਲ ਸਾਹਿਬ ਦੇ ਸਮੇਂ ਤੇ ਤੁਹਾਡੇ ਨਰਮੇ ਦਾ ਨੁਕਸਾਨ ਹੋਇਆ ਸੀ, ਮਿਲਿਆ ਸੀ ਕੁਛ? ਅੱਜ ਵੀ ਲੋਕਾਂ ਨੂੰ ਇਹ ਯਾਦ ਹੈ। ਤੇ ਜੇ ਅਸੀਂ ਦੇ ਸਕਦੇ ਸੀ, ਆਹੀ ਖਜ਼ਾਨਾ ਸਾਡੇ ਕੋਲ ਸੀਗਾ, ਕੋਈ ਖਜ਼ਾਨਾ ਹੋਰ ਬਦਲ ਤਾਂ ਨਹੀਂ ਗਿਆ। ਇਹ ਦਿੱਲੀ ਦੇ ਜਿਹੜੇ ਸਾਰੇ ਲੁਟੇਰੇ ਜੇਲ੍ਹਾਂ ਤੋਂ ਜ਼ਮਾਨਤਾਂ 'ਚ ਇੱਥੇ ਆ ਕੇ ਬੈਠੇ ਹੋਏ ਨੇ ਤੇ ਕਹਿੰਦੇ ਪੰਜਾਬ ਦੇ ਲੋਕਾਂ ਦੇ ਭਵਿੱਖ ਨੂੰ ਆ ਖਾਈ ਤੁਰੀ ਜਾ ਰਹੇ ਨੇ ਕਰਜ਼ਾ ਚੜਾ ਚੜਾ ਕੇ, ਤੇ ਇਹ ਵਿਚਾਰੇ ਇਸ ਤਰ੍ਹਾਂ ਖੜੇ, ਕਿੱਥੇ ਜਾਏ ਆ ਗਰੀਬ? ਇੱਕ ਬੋਰ, ਤੁਹਾਨੂੰ ਪਤਾ, ਇੱਕ ਬੋਰ ਜੇ ਇੱਥੇ ਮਿਲ ਜਾਏ ਕਿੰਨਾ ਫਸਲ ਬਚ ਸਕਦੀ ਸੀ।
ਮੈਡਮ, ਸਰਕਾਰ ਤਾਂ ਕਹਿੰਦੇ
ਇੱਕ ਬੋਰ 'ਚ ਕੀ 1.5 ਲੱਖ, 2 ਲੱਖ, 3 ਲੱਖ, 5 ਲੱਖ ਦਾ ਐਮਐਲਏ ਦਾ ਨਾਮੋ ਨਿਸ਼ਾਨ ਨਹੀਂ ਹੈ, ਤੂੰ 5 ਲੱਖ ਵੀ ਨਹੀਂ ਦੇ ਸਕਦਾ ਤੇ ਲਾਹਨਤ ਇਹੋ ਜਿਹੇ ਐਮਐਲਏ ਦੇ ਉੱਤੇ। ਤੇ ਆਹ Bhagwant Mann ਜਿਹੜੀ ਗੱਲਾਂ ਵੱਡੀਆਂ ਵੱਡੀਆਂ ਕਰਦਾ, ਨਾਲ ਦੀ ਨਾਲ ਇਸ਼ਤਿਹਾਰ ਲਾਉਂਦਾ ਹੈ, ਲੇਕਿਨ ਜ਼ਮੀਨ 'ਚ ਕੰਮ ਕੀ? ਅੱਜ 1.5 ਲੱਖ ਮੇਰੇ ਕੋਲ, ਕਿਉਂਕਿ ਮੇਰੇ ਸਾਰੇ ਪੈਸੇ ਮੈਂ ਵੰਡ ਦਿੱਤੇ ਨੇ, ਮਾੜੇ ਮੋਟੇ ਬੱਚੇ ਨੇ, ਜਦ ਅਗਲੇ ਕਿਸ਼ਤ ਦੀ ਆਊਗੀ ਤਾਂ ਮੈਂ ਹੋਰ ਦੇਵਾਂ। ਇੱਕ ਬੋਰ ਵਾਸਤੇ ਮੈਂ ਦੇ ਕੇ ਗਈ ਹਾਂ। ਕੋਸ਼ਿਸ਼ ਕੀਤੀ ਕਿ ਡੀਸੀ ਨਾਲ ਗੱਲ ਕਰਾਂ, ਮੇਰਾ ਤਾਂ ਜੀ ਕਰਦਾ ਹੈ ਕਿ ਮੁੱਖ ਮੰਤਰੀ ਨੂੰ ਫੋਨ ਲਾਵਾਂ, ਲੇਕਿਨ ਜੇ ਡੀਸੀ ਫੋਨ 'ਚ ਨਹੀਂ ਆਉਂਦਾ, ਮੁੱਖ ਮੰਤਰੀ ਨੇ ਕਿੱਥੇ ਆ ਜਾਣਾ ਪਤਾ ਨਹੀਂ। ਐਮਐਲਏ ਸਾਹਿਬ ਤੁਹਾਡੇ ਰਾਹੀਂ ਜੇ ਮੇਰੀ ਗੱਲ ਸੁਣ ਲੈਣ, ਤੁਹਾਨੂੰ ਬੇਨਤੀ ਹੈ, ਲੋਕ ਨੇ ਬੜੀ ਭਾਰੀ ਗਿਣਤੀ ਦੇ ਨਾਲ ਤੁਹਾਡੀ ਸਰਕਾਰ ਬਣਾਈ, ਤੁਹਾਨੂੰ ਕਾਮਯਾਬ ਕੀਤਾ, ਤੁਹਾਡਾ ਹਲਕਾ ਹੈ, ਪਹੁੰਚੋ ਇੱਥੇ ਤੇ ਜੇਬ ਤੋਂ ਕੱਢੋ ਜਿਹੜੇ ਹਰ ਪਾਸਿਓਂ ਕਮਾਈ ਜਾ ਰਹੇ ਹੋ, ਸਾਰੇ ਪੈਸੇ ਲੁੱਟਣ 'ਚ ਲੱਗੇ ਹੋਏ ਨੇ। ਕੱਢੋ ਦੋ ਚਾਰ ਪੈਸੇ ਤੇ ਇਹਨਾਂ ਦੀ ਬਚਾਓ, ਇਹਨਾਂ ਦੀ ਜਾਨਾਂ ਤੇ ਇਹਨਾਂ ਦੀ ਜ਼ਮੀਨ ਤੇ ਇਹਨਾਂ ਦੀ ਫਸਲ। ਲੋਕੀ ਦੁਆ ਦੇਣਗੇ ਤੁਹਾਨੂੰ, ਅਸੀਂ ਵੀ ਦੇਵਾਂਗੇ।
ਮੈਡਮ, ਸਰਕਾਰ ਤਾਂ ਸੱਥਾਂ ਤੋਂ ਚੱਲਣੀ ਸੀ। ਮੁੱਖ ਮੰਤਰੀ ਸਾਹਿਬ ਕਹਿੰਦੇ ਸੱਥਾਂ 'ਚ ਬੈਠਾਂਗੇ, ਸੱਥਾਂ ਤੋਂ ਸਰਕਾਰ ਚਲਾਵਾਂਗੇ। ਇਹ ਵਿਚਾਰੇ ਕਹਿੰਦੇ ਦੁੱਖ ਨਹੀਂ ਸੁਣਨਾ ਸਾਡਾ।
ਹੁਣ ਸੱਥਾਂ ਤਾਂ ਹੋ ਗਈਆਂ ਨੇ, ਉਹ ਚੰਡੀਗੜ੍ਹ 'ਚ ਵੱਡੇ ਵੱਡੇ ਏਸੀ ਵਾਲੇ ਕਮਰਿਆਂ 'ਚ ਸੱਥ ਤੋਂ ਬਣ ਗਈ ਹੈ। ਜਦ ਵੋਟਾਂ ਚਾਹੀਦੀਆਂ ਸੀ ਤਾਂ ਇਸ ਸੱਥਾਂ ਵਿੱਚ ਆਉਣਗੇ, ਜਿੱਥੇ ਆ ਕੇ ਹਜ਼ਾਰ ਹਜ਼ਾਰ ਰੁਪਇਆ ਬੀਬੀਆਂ ਨੂੰ, ਹਰੇਕ ਪੰਜਾਬ ਦੀ ਬੀਬੀ ਦਾ 45,000 ਦਾ ਬਕਾਇਆ ਖੜਾ ਹੈ।
ਆ ਬੀਬੀਆਂ ਨੂੰ ਕੋਈ ਹੋਰ ਕਹਾਣੀਆਂ ਸੁਣਾਉਣਗੇ, ਇਹਨਾਂ ਨੂੰ ਕੋਈ ਹੋਰ। ਕਾਂਗਰਸੀਆਂ ਦੀ ਵੀ ਆਈ ਹੈ। ਕਰਜ਼ਾ ਮਾਫੀ ਦੀ ਗੱਲ ਕੀਤੀ ਸੀ, ਕਰਜ਼ਾ ਕਿਸੇ ਦਾ ਮਾਫ ਹੋਇਆ ਸੀਗਾ? ਘਰ ਘਰ ਨੌਕਰੀ ਆਈ ਸੀ ਕਿਸੇ ਦੀ? ਕਦੇ ਉਹ ਝੂਠ ਮਾਰ ਜਾਣਗੇ, ਕਹੋ ਭਾਈਵਾਲ ਹੈਗੀ ਇਹਨਾਂ ਦੀ ਇੰਡੀਆ ਅਲਾਇੰਸ, ਭਾਈਵਾਲ ਝੂਠੇ ਚ ਵੀ ਭਾਈਵਾਲ ਹੈਗੇ। ਕੱਲੇ ਆਪਣੀ ਖੇਤਰੀ ਪਾਰਟੀ ਨੂੰ ਭੰਡੀਬਾਜ਼। ਇੱਥੇ ਆਪਣੀ ਸਰਕਾਰ ਹੁੰਦੀ ਤੇ ਇਹਨਾਂ ਦੇ ਹੰਝੂ ਪੂੰਝਣ ਲਾਇਕ ਅਸੀਂ ਹੁੰਦੇ। ਨਾਲ ਦੀ ਨਾਲ ਡੀਸੀ ਤੋਂ ਕੱਲ ਇਹਨਾਂ ਦੇ ਕੋਲ ਮੁਆਵਜ਼ਾ ਬਾਦਲ ਸਾਹਿਬ ਨੇ ਭੇਜਣਾ ਸੀਗਾ। ਆਹੀ ਬੇਨਤੀ ਕਰ ਸਕਦੀ ਹਾਂ ਲੋਕਾਂ ਨੂੰ, ਦਿਓ ਸੁਖਬੀਰ ਜੀ ਨੂੰ ਮੌਕਾ ਦਿਓ, ਤੁਹਾਡੇ ਵਿੱਚ ਖੜਾਂਗੇ, ਤੁਹਾਡੀ ਤਕਲੀਫਾਂ ਨੂੰ ਦੂਰ ਕਰਨ ਵਾਸਤੇ ਤੁਹਾਡੀ ਅੱਖਾਂ 'ਚ ਹੰਝੂ ਨਹੀਂ ਆਉਣ ਦੇਵਾਂਗੇ।